ਤੇ ਪਹਿਲਾਂ ਹੁਣ ਆਪਾਂ ਨਾ ਗੇਅਰ ਪਾ ਕੇ ਦੇਖਣੇ ਆ।
ਅੱਛਾ ਜੀ।
ਜਿੱਦਾਂ ਤੁਸੀਂ ਹੁਣ ਖੜੀ ਗੱਡੀ ਤੇ ਗੇਅਰ ਪਾ ਕੇ ਦੇਖ ਲਿਓ।
ਜੀ।
ਆਪਾਂ ਇੱਥੇ ਤੀਸਰੇ ਗੇਅਰ ਤੱਕ ਆਪਾਂ ਗੱਡੀ ਚਲਾਉਣੀ ਆ।
ਠੀਕ ਹੈ।
ਹੁਣ ਤੁਸੀਂ ਇਦਾਂ ਕਰਿਓ, ਪਹਿਲਾ ਗੇਅਰ ਪਾ ਲਿਓ, ਦੂਜਾ ਗੇਅਰ ਪਾ ਲਿਓ, ਤੀਜਾ ਗੇਅਰ ਪਾ ਲਿਓ। ਪਾ ਕੇ ਦੇਖਿਓ ਇੱਦਾਂ ਖੜੀ ਗੱਡੀ ਤੇ। ਕਲੱਚ ਫੁੱਲ ਆ, ਕਲੱਚ ਫੁੱਲ ਆ, ਕਲੱਚ।
ਹਾਂ, ਖੁੱਲ੍ਹਾ
ਠੀਕ ਹੈ। ਦੂਜਾ ਗੇਅਰ ਪਾ ਕੇ ਦੇਖੋ। ਠੀਕ ਹੈ। ਤੀਜਾ ਗੇਅਰ ਪਾ ਕੇ ਦੇਖੋ ਤਾਂ। ਠੀਕ ਹੈ। ਹੁਣ ਇਹ ਨਿਊਟਰਲ ਕਰ ਦਿਓ। ਠੀਕ ਹੈ। ਬਾਕੀ ਜਿੱਦਾਂ ਹੁਣ ਗੇਅਰ ਤੁਸੀਂ ਪਾਉਣੇ ਆ, ਤੁਹਾਨੂੰ ਪਤਾ ਹੀ ਆ ਕਿ ਵੀਹ ਦੀ ਸਪੀਡ ਤੇ ਦੂਜਾ ਗੇਅਰ ਪਾਉਂਦੇ ਆ ਤੁਸੀਂ। ਬਾਕੀ ਜਦੋਂ ਤੀਜਾ ਗੇਅਰ ਪਾਉਣਾ, ਤੁਸੀਂ ਤੀਹ ਦੀ ਸਪੀਡ ਕਰਨੀ ਆ।
ਜੀ।
ਤੀਹ ਦੀ ਸਪੀਡ ਤੇ ਤੀਜਾ ਗੇਅਰ ਪਾ ਲਿਓ, ਤੀਹ ਪੈਂਤੀ ਦੀ ਰੇਸ ਰੱਖ ਲਿਓ ਭਾਵੇਂ।
ਜੀ।
ਬਾਕੀ ਚਾਲੀ ਤੋਂ ਸਪੀਡ ਨਾ ਲੈ ਕੇ ਜਾਓ। ਜਿੱਦਾਂ ਹੁਣ ਪੁਲ ਦੇ ਉੱਤੇ ਚੜ੍ਹਨ ਲੱਗੇ ਆ, ਆਪਾਂ ਮਾੜੀ ਰੇਸ ਵਧਾ ਸਕਦੇ, ਚਾਲੀ ਦੀ ਕਰ ਸਕਦੇ ਆ ਕਿ ਗੱਡੀ ਲੋਡ ਨਾ ਲਵੇ।
ਓਕੇ। ਓਕੇ। ਓਕੇ।
ਠੀਕ ਹੈ। ਬਾਕੀ ਹੁਣ ਇੱਥੇ ਦੇਖ ਲਓ, ਤਿੰਨ ਲਾਈਨਾਂ ਬਣੀਆਂ ਆ। ਆਪਾਂ ਪਹਿਲੀ ਦੂਸਰੀ ਲਾਈਨ ਵਿੱਚ ਹੀ ਗੱਡੀ ਰੱਖਣੀ ਆ।
ਅੱਛਾ ਜੀ।
ਤੀਸਰੀ ਲਾਈਨ ਦਾ ਮਤਲਬ ਇਹ ਹੁੰਦਾ ਕਿ ਜਿੱਦਾਂ ਹੁਣ ਤੁਸੀਂ ਜ਼ਿਆਦਾ ਸਪੀਡ ਤੇ ਕਰਨੀ, ਜਿੱਦਾਂ ਨੱਬੇ ਦੀ ਸਪੀਡ ਤੇ ਗੱਡੀ ਕਰਨੀ ਆ, ਤੇ ਤੀਸਰੀ ਲਾਈਨ ਵਿੱਚ ਗੱਡੀ ਚਲਾ ਸਕਦੇ ਆ।
ਓਕੇ। ਜੀ।
ਪਹਿਲੀ ਦੂਸਰੀ ਲਾਈਨ ਵਿੱਚ ਆਪਾਂ ਸਲੋ ਗੱਡੀ ਰੱਖਣੀ ਹੁੰਦੀ। ਜਿੱਦਾਂ ਪਹਿਲੀ ਲਾਈਨ ਵਿੱਚ ਤੁਸੀਂ ਪਹਿਲਾ ਦੂਜਾ ਚਲੋ ਗੇਅਰ ਪਾ ਲਿਆ। ਦੂਸਰੀ ਲਾਈਨ ਵਿੱਚ ਜਿੱਦਾਂ ਸੱਠ ਪੈਂਹਠ ਦੀ ਸਪੀਡ ਹੁੰਦੀ ਹੈ, ਤਾਂ ਟਰੱਕਾਂ ਲਈ ਹੁੰਦੀ ਹੈ ਜ਼ਿਆਦਾਤਰ ਪਹਿਲੀ ਤੇ ਦੂਜੀ, ਕਿਉਂਕਿ ਉਹ ਹੌਲੀ ਚੱਲਦੇ ਹੁੰਦੇ ਆ ਨਾ। ਤੇ ਬਾਕੀ ਜਿਹੜੀ ਆ ਤੇਜ਼ ਕਰੋਗੇ ਫਿਰ ਉਹ ਤੀਸਰੀ ਲਾਈਨ ਹੁੰਦੀ ਹੈ, ਉਹ ਨੱਬੇ ਦੀ ਸਪੀਡ ਲਿਮਟ ਹੁੰਦੀ ਹੈ। ਜ਼ਿਆਦਾ ਸਪੀਡ ਨਹੀਂ ਕਰਨੀ ਆ, ਠੀਕ ਨਹੀਂ?
ਜੀ।
ਓਵਰ ਸਪੀਡ ਕਦੀ ਵੀ ਨਹੀਂ ਕਰਨੀ ਹੈ। ਜਿੰਨੀ ਚਲੋ ਤੁਹਾਡੇ ਕੋਲ ਕੰਟਰੋਲ ਹੁੰਦੀ ਹੈ, ਉਨੀ ਕੁ ਸਪੀਡ ਆਪਾਂ ਰੱਖਣੀ ਹੈ, ਨੱਬੇ ਤੋਂ ਵੱਧ ਨਹੀਂ ਹੋਣੀ ਚਾਹੀਦੀ ਹੈ।
ਜੀ।
ਤੇ ਜਦੋਂ ਮੂਵ ਕਰਨੀ ਹੈ ਤੁਸੀਂ ਗੱਡੀ, ਮੰਨ ਲਓ ਹੁਣ ਤੁਸੀਂ ਮੂਵ ਕਰਨ ਲੱਗੇ ਆ, ਰਾਈਟ ਨੂੰ ਚੱਲੇ ਆ, ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਿਓ, ਹਨਾ।
ਜੀ। ਜੀ।
ਰਾਈਟ ਨੂੰ ਚੱਲੇ, ਰਾਈਟ ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰਿਓ। ਲੈਫਟ ਨੂੰ ਮੂਵ ਕਰਨ ਲੱਗੇ ਆ ਤਾਂ ਸ਼ੀਸ਼ਾ ਲੈਫਟ ਦੇਖ ਕੇ ਗੱਡੀ ਮੂਵ ਕਰਿਓ, ਠੀਕ ਆ।
ਜੀ।
ਸ਼ੀਸ਼ੇ ਤੋਂ ਬਗੈਰ ਦੇਖ ਕੇ ਗੱਡੀ ਨਾ ਮੂਵ ਕਰਿਓ। ਹੁਣ ਇਹ ਵੀ ਖਿਆਲ ਰੱਖਣਾ, ਇੱਥੇ ਮਾੜੀ ਵੀ ਨਾ ਗੱਡੀ ਹਿੱਲ ਗਈ, ਜਦੋਂ ਸਿੱਧੀ ਜਾਣੀ ਚਾਹੀਦੀ ਆ ਨਾ, ਮਾੜੀ ਵੀ ਗੱਡੀ ਹਿੱਲ ਗਈ ਤੁਹਾਡੀ, ਮੁੜ ਕੇ ਉੱਥੇ ਫਿਰ ਜੇ ਕੋਈ ਓਵਰਟੇਕ ਕਰਦਾ, ਕਿਉਂਕਿ ਓਵਰਟੇਕ ਤਾਂ ਇੱਥੇ ਕਰਨਾ ਹੀ ਆ, ਹਨਾ।
ਹੂੰ। ਕਰਨਾ ਹੀ ਕਰਨਾ।
ਮੁੜ ਕੇ ਨਾਲ ਕਿਸੇ ਨੇ ਓਵਰਟੇਕ ਕੀਤਾ, ਮਾੜੀ ਗੱਡੀ ਉੱਧਰ ਨੂੰ ਹੋ ਗਈ, ਟੱਕਰ ਹੋ ਜਾਣੀ ਆ।
ਹਾਂ, ਟੱਕਰ ਹੋ।
ਗੱਡੀ ਐਨ ਸਿੱਧੀ ਰਹਿਣੀ ਚਾਹੀਦੀ ਆ ਤੁਹਾਡੀ, ਇੰਨਾ ਖਾਸ ਕਰਕੇ ਧਿਆਨ ਰੱਖਿਓ।
ਓਕੇ। ਹੂੰ।
ਦੂਰ ਤੱਕ ਨਿਗਾਹ ਰੱਖਣੀ ਆ, ਮੂਹਰੇ ਇਹ ਦੇਖ ਲੈਣਾ ਮੂਹਰੇ ਰਾਹ ਹੈਗਾ ਕਿੱਦਾਂ ਆ। ਜੇ ਕਿਸੇ ਨੇ ਮੂਹਰੇ ਗੱਡੀ ਪਾਰਕਿੰਗ ਕੀਤੀ ਆ, ਦੂਰ ਤੱਕ ਦੇਖ ਲੈਣਾ ਮੂਹਰੇ ਗੱਡੀ ਕਿਸੇ ਨੇ ਪਾਰਕਿੰਗ ਕੀਤੀ ਆ।
ਜੀ।
ਸ਼ੀਸ਼ਾ ਦੇਖ ਕੇ ਜੇ ਰੋਡ ਹੈਗਾ ਉੱਧਰੋਂ ਖਾਲੀ, ਉੱਧਰ ਨੂੰ ਕਰ ਲਿਓ। ਜੇ ਰੋਡ ਨਹੀਂ ਹੈਗਾ ਆ, ਮੂਹਰੇ ਗੱਡੀ ਆਪਣੇ ਆ ਗਈ, ਗੱਡੀ ਰੋਕ ਲਿਓ।
ਜੀ।
ਸਟਾਪ ਕਰਨ ਤੋਂ ਬਾਅਦ ਤੁਸੀਂ ਦੇਖ ਲਿਓ ਕਿ ਹਾਂ ਰੋਡ ਖਾਲੀ ਆ, ਬਾਅਦ ਵਿੱਚ ਗੱਡੀ ਤੁਹਾਨੂੰ ਮੂਵ ਕਰ ਸਕਦੇ ਆ ਜੇ ਰਸਤਾ ਹੈਗਾ। ਨਹੀਂ ਰਸਤਾ ਹੈਗਾ, ਗੱਡੀ ਵੇਟ ਕਰੋ ਉੱਥੇ ਰੋਕ ਕੇ, ਠੀਕ ਹੈ। ਬਾਅਦ ਵਿੱਚ ਗੱਡੀ ਚਲਾ ਸਕਦੇ ਆ ਫਿਰ ਰਸਤਾ ਮਿਲ ਗਿਆ, ਠੀਕ ਆ। ਚੱਲੀਏ ਫਿਰ, ਚਲੋ ਫਿਰ ਚਲਾਓ ਗੱਡੀ ਹੁਣ ਤੁਸੀਂ। ਇਹਨੂੰ ਡਾਊਨ ਕਰੋ ਹੈਂਡ ਬ੍ਰੇਕ ਨੂੰ ਵੀ, ਇਹ ਵੀ ਚੇਤਾ ਰੱਖਣਾ ਹੈ। ਚਲੋ ਚਲਾਓ ਗੱਡੀ। ਮੈਂ ਨਾਲ ਨਾਲ ਤੁਸੀਂ ਗੇਅਰ ਉਹਦਾ ਚੇਂਜ ਕਰੀ ਜਾਓ, ਰੇਸ ਵਧਾ ਕੇ ਦੂਜਾ ਗੇਅਰ, ਰੇਸ ਤੀਹ ਦੀ ਵਧਾ ਕੇ ਤੀਜਾ ਗੇਅਰ ਪਾ ਲਿਓ। ਪਾਰਕਿੰਗ ਲਾਈਟਾਂ ਬੰਦ ਕਰਿਓ ਆਪਣੀਆਂ। ਹਾਂ ਠੀਕ।
ਰੇਸ ਵਧਾ ਲਓ, ਠੀਕ ਆ। ਦੂਜਾ ਗੇਅਰ ਪਾਓ, ਓਕੇ ਆ, ਛੱਡੋ ਕਲੱਚ। ਬਾਕੀ ਜਿਹੜੀਆਂ ਲਾਈਨਾਂ ਬਣੀਆਂ, ਬਸ ਲਾਈਨ ਦੇ ਵਿੱਚ ਹੀ ਗੱਡੀ ਰੱਖਿਓ ਤੁਸੀਂ, ਲਾਈਨ ਤੋਂ ਬਾਹਰ ਨਹੀਂ ਗੱਡੀ ਆਪਾਂ ਕੱਢਣੀ ਹੈ।
ਹੂੰ
ਜਿੱਦਾਂ ਮਾੜੀ ਗੱਡੀ ਸਾਡੀ ਰਾਈਟ ਨੂੰ ਹੋਈ ਹੋਆ, ਹਲਕੀ ਲੈਫਟ ਨੂੰ ਰੱਖੋ। ਹਾਂ, ਇੱਥੇ ਸ਼ੀਸ਼ਿਆਂ ਵਿੱਚ ਤੁਹਾਨੂੰ ਲਾਈਨ ਵੀ ਦੀਦੀ ਹੋਣੀ ਆ, ਸ਼ੀਸ਼ਿਆਂ ਵਿੱਚ ਦੇਖ ਸਕਦੇ ਆ ਕਿ ਲਾਈਨ ਦੇ ਵਿੱਚ ਹੀ ਆਪਣੀ ਗੱਡੀ ਹੋਵੇ।
ਹੂੰ
ਚਲੋ ਤੀਜਾ ਗੇਅਰ, ਹਾਂ, ਕਲੱਚ ਛੱਡੋ। ਹੋਇਆ ਨਾ ਗੜਬੜ ਹੋਈ ਆ, ਇਹ ਕੰਮ ਨਹੀਂ ਆਪਾਂ ਕਰਨਾ।
ਹਾਂ
ਜਦੋਂ ਗੇਅਰ ਪਾਉਣਾ ਪਾਉਣਾ ਆ, ਗੱਡੀ ਐਨ ਆਪਣੇ ਸਿੱਧੀ ਰਵੇ। ਇੱਥੇ ਇਦਾਂ ਬਸ ਆਪਣੀ ਲਾਈਨ ਦੇ ਵਿੱਚ ਚੱਲੀ ਜਾਣਾ ਤੁਸੀਂ, ਹੋਰ ਕੁਛ ਨਹੀਂ ਆ।
ਜੀ
ਜਿਹੜੇ ਪਿੱਛੇ ਆਉਂਦੇ ਉਹਨਾਂ ਨੇ ਆਪੇ ਤੁਹਾਨੂੰ ਓਵਰਟੇਕ ਕਰੀ ਜਾਣਾ, ਬਸ ਲਾਈਨ ਨਹੀਂ ਛੱਡਣੀ ਆ। ਜਦੋਂ ਮੂਵ ਕਰਨੀ ਉਦੋਂ ਮਾੜਾ ਜਿਹਾ ਸ਼ੀਸ਼ਾ ਦੇਖਣਾ ਪੈਣਾ ਆਪਾਂ ਨੂੰ। ਉੱਦਾਂ ਮਾੜੇ ਮਾੜੇ ਸ਼ੀਸ਼ੇ ਦੇਖੀ ਜਾਏ, ਉੱਦਾਂ ਪਤਾ ਲੱਗਦਾ ਰਹਿੰਦਾ ਹੁੰਦਾ ਸ਼ੀਸ਼ੇ ਵਿੱਚੋਂ, ਜਿੱਦਾਂ ਕੋਈ ਪਿੱਛੇ ਆਉਂਦਾ ਆ, ਗੱਡੀ ਦਾ ਪਤਾ ਲੱਗਦਾ ਰਹਿੰਦਾ ਗੱਡੀ ਕਿੱਥੇ ਚੱਲਦੀ ਆ।
ਜੀ
ਆਪਾਂ ਨਾ ਗੱਡੀ ਇੱਥੇ ਅੱਗੇ ਸਟਾਪ ਕਰਨੀ ਹੈ ਇੱਕ ਵਾਰੀ, ਫੇਰ ਸਟਾਪ ਕਰਕੇ ਦੁਬਾਰਾ ਗੇਅਰ ਪਾਉਣੇ ਆ, ਪਹਿਲਾ, ਦੂਜਾ, ਤੀਜਾ।
ਜੀ
ਫਿਰ ਜਿੱਦਾਂ ਹੁਣ ਤੀਜੇ ਗੇਅਰ ਵਿੱਚ ਗੜਬੜ ਹੋਈ ਆ, ਉਹ ਨਹੀਂ ਹੋਣੀ ਚਾਹੀਦੀ ਆ।
ਜੀ ਜੀ
ਆਪਾਂ ਰੋਕਦੇ ਹਾਂ, ਅੱਗੇ ਗੱਡੀ ਰੋਕਦੇ ਹਾਂ, ਹਲੇ ਚੱਲੀ ਚਲੋ। ਜਦੋਂ ਰੋਕਣੀ ਆ ਤੁਸੀਂ ਪਹਿਲਾਂ ਇੰਡੀਕੇਟਰ ਲਾਉਣਾ ਲੈਫਟ ਦਾ, ਲੈਫਟ ਦਾ ਇੰਡੀਕੇਟਰ ਲਾ ਕੇ ਸ਼ੀਸ਼ਾ ਦੇ ਕੇ ਲੈਫਟ, ਫੇਰ ਗੱਡੀ ਮੂਵ ਕਰਿਓ, ਕਿਉਂਕਿ ਮੋਟਰਸਾਈਕਲ ਵਾਲੇ ਵੀ ਇੱਧਰੋਂ ਕਈ ਵਾਰ ਓਵਰਟੇਕ ਕਰ ਆਪਾਂ ਲੈਂਦੇ ਲੈਫਟ ਸਾਈਡ ਤੋਂ।
ਜੀ ਬਿਲਕੁਲ ਬਿਲਕੁਲ
ਇੰਡੀਕੇਟਰ ਲਾਓ ਲੈਫਟ ਦਾ, ਰੇਸ ਛੱਡ ਦਿਓ। ਜਦੋਂ ਕਦੀ ਵੀ ਹੈ ਨਾ ਤੁਸੀਂ ਗੱਡੀ ਲਾਉਣੀ ਆ, ਆਹ ਲਾਈਨ ਬਣੀ ਆ ਹੈ ਨਾ, ਲਾਈਨ ਤੋਂ ਇੱਧਰਲੀ ਸਾਈਡ ਆਪਾਂ ਲਾਉਣੀ ਹੁੰਦੀ ਆ ਬਾਹਰ ਕਰਕੇ, ਲਾਈਨ ਦੇ ਅੰਦਰ ਨਹੀਂ ਗੱਡੀ ਪਾਰਕਿੰਗ ਕਰਨੀ ਆ।
ਜੀ
ਇੱਧਰ ਨੂੰ ਖੜੀ ਕਰਿਓ ਗੱਡੀ ਹੁਣ, ਠੀਕ ਆ। ਬਸ ਸਟਾਪ ਕਰੋ ਗੱਡੀ ਹੁਣ ਇੱਥੇ, ਠੀਕ ਆ। ਸਟਾਪ ਕਰ ਦਿਓ, ਬ੍ਰੇਕ ਲਾ ਦਿਓ, ਠੀਕ ਆ। ਕਲੱਚ ਦੱਬਿਓ ਉਧਰੋਂ, ਦੱਬਿਆ ਨਾ। ਆ ਦੇਖੋ, ਜਦੋਂ ਨਾ ਗੇਅਰ ਪਾਉਂਦੇ ਆ, ਪਹਿਲਾ ਗੇਅਰ ਵੀ ਤੁਹਾਡਾ ਠੀਕ ਸੀਗਾ, ਦੂਜਾ ਗੇਅਰ ਵੀ ਤੁਹਾਡਾ ਠੀਕ ਸੀਗਾ, ਜਦੋਂ ਤੀਜਾ ਗੇਅਰ ਪਾਉਣਾ ਆ, ਤੀਸਰੇ ਗੇਅਰ ਵਿੱਚ ਸੌਖਾ ਤਰੀਕਾ ਇਹੀ ਆ, ਜਦੋਂ ਆਪਾਂ ਫੜ ਕੇ ਗੇਅਰ ਪਾਉਂਦੇ ਆ, ਕਈ ਕਈ ਵਾਰ ਜਿੱਦਾਂ ਨਾ ਗੇਅਰ ਨਹੀਂ ਪੈਂਦਾ ਆ, ਜਿੱਦਾਂ ਚਲੋ ਉਧਰ ਨੂੰ ਜ਼ਿਆਦਾ ਲੀਵਰ ਹੋ ਗਿਆ, ਪੰਜਵਾਂ ਗੇਅਰ ਪੈ ਜਾਂਦਾ।
ਜੀ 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 ਜੀ
ਆ ਦੇਖਿਓ ਇੱਧਰਲੇ ਪਾਸੇ, ਇਹਨੂੰ ਹਨਾ ਨਿਊਟਰਲ ਕੀਤਾ, ਇਹਨੂੰ ਛੱਡ ਦਿਓ ਬਸ, ਸੈਂਟਰ 'ਚ ਆ ਗਿਆ ਆਪਣੇ ਆਪ।
ਜੀ ਜੀ
ਇਹਨੂੰ ਛੱਡ ਦਿਓ, ਸੈਂਟਰ ਜਾ ਕੇ ਇਹਨੂੰ ਕਿਤੇ ਪਾਸੇ ਨਹੀਂ ਕਰਨਾ, ਤੀਜਾ ਗੇਅਰ ਅੱਗੇ ਕਰ ਦਿਓ, ਤੀਜਾ ਗੇਅਰ ਪੈ ਗਿਆ।
ਜੀ
ਜੇ ਆਪਾਂ ਨੂੰ ਇਹਦਾ ਫੜ ਕੇ ਗੇਅਰ ਪਾਉਂਦੇ ਆ, ਕਈ ਵਾਰ ਆਪਾਂ ਇੱਦਾਂ ਜ਼ਿਆਦਾ ਇੱਧਰ ਉੱਧਰ ਨੂੰ ਕਰਨ ਲੱਗ ਪੈਂਦਾ, ਜ਼ਿਆਦਾ ਉੱਧਰ ਨੂੰ ਹੋ ਗਿਆ, ਪੰਜਵਾਂ ਗੇਅਰ ਪੈ ਜਾਣਾ, ਫਿਰ ਰੋਂਗ ਗੇਅਰ ਪੈ ਜਾਂਦਾ ਹੁੰਦਾ।
ਜੀ
ਤੁਸੀਂ ਹੁਣ ਇੱਥੇ ਜਦੋਂ ਗੇਅਰ ਪਾਉਣ ਲੱਗੇ, ਗੇਅਰਾਂ ਵੱਲ ਧਿਆਨ ਹੋ ਗਿਆ, ਮੁੜ ਕੇ ਸਟੀਅਰਿੰਗ ਤੁਹਾਡਾ ਮੂਵ ਹੋ ਗਿਆ।
ਜੀ
ਇਹਦਾ ਸੌਖਾ ਤਰੀਕਾ ਇੱਦਾਂ ਹੀ ਆ, ਦੇਖਿਓ, ਦੂਸਰਾ ਨਿਊਟਰਲ ਛੱਡਿਆ, ਸੈਂਟਰ 'ਚ ਆ ਗਿਆ, ਇਹਨੂੰ ਅੱਗੇ ਕਰ ਦਿਓ, ਤੀਜਾ ਗੇਅਰ ਪੈ ਜਾਣਾ।
ਜੀ ਹੂੰ ਹੂੰ
ਇੱਦਾਂ ਗੇਅਰ ਪਾਇਓ, ਠੀਕ ਆ। ਹੁਣ ਤੁਸੀਂ ਚਲੋ ਚਲਾ ਕੇ ਦੇਖੋ ਗੱਡੀ, ਪਹਿਲਾ ਗੇਅਰ ਪਾ ਲਓ, ਠੀਕ ਹੈ, ਚਲਾਓ ਗੱਡੀ।
ਠੀਕ
ਤੁਸੀਂ ਇੱਦਾਂ ਕਰੋ, ਹੌਲੀ ਹੌਲੀ ਤਾਂ ਕਲੱਚ ਛੱਡਣਾ ਸ਼ੁਰੂ ਕਰੋ, ਬਾਕੀ ਹਲੇ ਸਿੱਧੀ ਰੱਖਿਓ ਗੱਡੀ ਤੇ ਇੱਧਰ ਦੇਖ ਲਿਓ, ਹੌਲੀ ਹੌਲੀ ਇੱਧਰ ਨੂੰ ਗੱਡੀ ਮੂਵ ਕਰੋ। ਸਟੀਅਰਿੰਗ ਬਸ ਮਾੜਾ ਜਿਹਾ ਮੂਵ ਕਰਨਾ, ਜ਼ਿਆਦਾ ਨਹੀਂ ਮੂਵ ਕਰਨਾ।
ਮੂਹਰੇ ਗੱਡੀ ਵੀ ਆ, ਮਾੜੀ ਅੱਗੇ ਕਰ ਲਓ। ਕਲੱਚ ਦੱਬੋ ਫੁੱਲ। ਹੂੰ, ਕਲੱਚ ਫੁੱਲ ਦੱਬ ਲਓ। ਇੱਕ ਮਿੰਟ ਰੁਕਿਓ, ਕਲੱਚ ਦਬਾ ਕੇ ਰੱਖਿਓ। ਚਲੋ ਛੱਡੋ ਕਲੱਚ, ਛੱਡ ਦਿਓ, ਛੱਡ ਦਿਓ, ਛੱਡ ਦਿਓ। ਦੱਬੋ ਰੇਸ ਹੁਣ, ਦੱਬ ਦਿਓ, ਦੱਬ ਦਿਓ ਰੇਸ। ਪਹਿਲਾਂ ਰੇਸ ਦੱਬੋ, ਰੇਸ ਦੱਬੋ, ਰੇਸ ਦੱਬੋ। ਔਰ ਰੇਸ ਵਧਾ ਕੇ ਗੀਅਰ ਚੇਂਜ ਕਰਿਓ। ਅੱਛਾ, ਇੱਥੇ ਰੱਖੋ ਗੱਡੀ ਆਪਣੀ। ਠੀਕ ਹੈ, ਦੂਜਾ ਗੇਅਰ ਹੋ ਗਿਆ। ਚਲੋ ਛੱਡੋ ਕਲੱਚ। ਪਾਰਕਿੰਗ ਲਾਈਟਾਂ, ਇੰਡੀਕੇਟਰ ਚੱਲਦਾ ਸਾਡਾ, ਬੰਦ ਕਰੋ। ਬਸ ਲਾਈਨ ਦੇ ਵਿੱਚ ਹੀ ਰੱਖਿਓ ਗੱਡੀ ਆਪਣੀ। ਜਦੋਂ ਗੇਅਰ ਪਾਉਣਾ ਹੈ ਪਹਿਲਾਂ ਤੀਹ ਦੀ ਸਪੀਡ, ਤੀਹ ਤੋਂ ਭਾਵੇਂ ਉੱਤੇ ਕਰ ਲਿਓ ਮਾੜੀ ਜਿਹੀ। ਕਰਦੇ ਆ ਨਾ ਓਵਰਟੇਕ ਇਦਾਂ। ਹੁਣ ਆਪਣੀ ਤੀਹ ਦੀ ਰੇਸ ਤਾਂ ਹੋ ਗਈ ਆ। ਹੁਣ ਪਾ ਕੇ ਦੇਖੋ, ਕਲੱਚ ਦੱਬੋ। ਹੂੰ, ਠੀਕ ਆ, ਹਾਂ ਸਹੀ ਆ, ਸਹੀ ਪਿਆ ਨਾ ਗੇਅਰ। ਹੁਣ ਐਦਾਂ ਗੇਅਰ ਪੈਣਾ ਚਾਹੀਦਾ, ਨਾਲੇ ਸਟੀਅਰਿੰਗ ਵੀ ਨਹੀਂ ਮੂਵ ਹੋਇਆ ਤੇ ਗੇਅਰ ਵੀ ਸਹੀ ਪੈ ਗਿਆ ਆਪਣਾ। ਦੇਖੋ ਹੁਣ ਦੂਰੋਂ, ਚਲੋ ਤੁਰ ਪਈ ਗੱਡੀ। ਪਹਿਲਾਂ ਉਹਨੇ ਉੱਥੇ ਗੱਡੀ ਲਾਈ ਸੀਗੀ ਨਾ, ਦੂਰ ਤੱਕ ਦੇਖ ਲੈਣਾ ਬਸ ਆਪਾਂ। ਚਲੀ ਚਲੋ। ਹਾਈਵੇ ਤੇ ਤਾਂ ਚਲਾਉਣੀ ਸੌਖੀ ਆ, ਪਰ ਆਪਾਂ ਬਸ ਇਹ ਹੁੰਦਾ ਕਿ ਜਦੋਂ ਮੂਵ ਕਰਨੀ ਹੁੰਦੀ ਮਾੜੀ ਮੋਟੀ, ਉਦੋਂ ਸ਼ੀਸ਼ੇ ਦੇਖਣੇ ਪੈਂਦੇ ਹੁੰਦੇ ਆ। ਬਾਕੀ ਜਿੰਨੀ ਕੁ ਕੰਟਰੋਲ ਹੋਵੇ ਉਨੀ ਕੁ ਸਪੀਡ ਰੱਖ ਲਵੇ। ਬਾਕੀ ਜੇ ਤੁਸੀਂ ਬ੍ਰੇਕ ਲਾ ਦਿੰਦੇ ਆ, ਮੰਨ ਲਓ ਹੁਣ ਤੁਸੀਂ ਬ੍ਰੇਕ ਲਾਤੀ ਆ, ਸਪੀਡ ਤੁਹਾਡੀ ਦਸ ਦੀ ਹੋ ਗਈ ਆ, ਮੁੜ ਕੇ ਤੁਹਾਨੂੰ ਪਹਿਲਾ ਗੇਅਰ ਹੀ ਪਾਉਣਾ ਪੈਣਾ ਆ, ਜਿੱਦਾਂ ਤੁਹਾਨੂੰ ਕੱਲ੍ਹ ਸਮਝਾਇਆ ਸੀਗਾ।
ਜੀ। ਜੀ।
ਬਾਕੀ ਆਪਾਂ ਇਹ ਵੀ ਕਰਕੇ ਦੇਖ ਲੈਂਦੇ ਆ, ਪਰ ਇਹ ਹੁਣ ਹਾਈਵੇ ਤੋਂ ਬਾਅਦ ਜਦੋਂ ਆਪਾਂ ਪਰਲੀ ਸਾਈਡ ਜਾਵਾਂਗੇ ਉਦੋਂ ਮਾੜਾ ਚੇਂਜ ਕਰਕੇ ਦੇਖਾਂਗੇ ਗੇਅਰਾਂ ਨੂੰ, ਕਿਉਂਕਿ ਇੱਥੇ ਹਾਈਵੇ ਆ, ਜਦੋਂ ਹੌਲੀ ਕਰਦੇ ਆ ਪਿੱਛੇ ਗੱਡੀਆਂ ਬਹੁਤ ਹੁੰਦੀਆਂ।
ਜੀ। ਜੀ। ਜੀ ਜੀ।